ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ। ਦਸਵੀਂ ਜਮਾਤ ਦੇ ਪੇਪਰ ਬਹੁਤ ਕਰੀਬ ਆ ਰਹੇ ਹੈ। ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਤੁਹਾਡਾ ਰਿਵੀਜ਼ਨ ਕਾਰਜ ਚੱਲ ਰਿਹਾ ਹੋਊਗਾ, ਤਾਂ ਤੁਹਾਡੇ ਇਸ ਰਿਵੀਜ਼ਨ ਕਾਰਜ ਨੂੰ ਸੌਖਾ ਬਣਾਉਣ ਲਈ ਮੈਂ ਤੁਹਾਡੇ ਲਈ ਜਿਹੜਾ ਹੈਗਾ ਛੋਟੇ ਛੋਟੇ ਵੀਡੀਓ ਕਲਿੱਪ ਲੈ ਕੇ ਆਇਆ, ਜਿਹਦੇ ਵਿੱਚ ਅਸੀਂ ਨਵੀਂ ਕਿਤਾਬ ਜਿਹੜੀ ਆਪਾਂ ਨੂੰ ਭੂਗੋਲ ਦੀ ਲੱਗੀ ਹੈ, ਉਹਦੇ ਸਾਰੇ ਚੈਪਟਰਾਂ ਨੂੰ ਇੱਕ ਇੱਕ ਕਰਕੇ ਇੱਕ ਇੱਕ ਵੀਡੀਓ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਰਿਵੀਜ਼ਨ ਦਾ ਕਾਰਜ ਬੜਾ ਸੌਖਾ ਹੋ ਜਾਊਗਾ ਅਤੇ ਨਾਲ ਨਾਲ ਤੁਹਾਡੇ ਇਹਨਾਂ ਲੈਸਨਾਂ ਦੇ ਜਿਹੜੇ ਇੰਪੋਰਟੈਂਟ ਚੈਪਟਰ ਹੈ, ਉਹ ਸਾਰੇ ਇੱਕ ਇੱਕ ਕਰਕੇ ਅਸੀਂ ਕਵਰ ਕਰ ਲਾਂਗੇ। ਠੀਕ ਹੈ, ਸਾਡਾ ਅੱਜ ਦਾ ਪਾਠ ਹੈਗਾ ਤੀਜਾ ਪਾਠ, ਜਲ ਸਾਧਨ। ਇਹ ਜਿਹੜਾ ਪਾਠ ਹੈ, ਇਹਦੇ ਵਿੱਚ ਬੇਸਿਕਲੀ ਇੱਕੋ ਹੀ ਗੱਲ ਦੇ ਉੱਤੇ ਜ਼ੋਰ ਹੈ ਕਿ ਜਿਹੜਾ ਪਾਣੀ ਹੈਗਾ ਉਹ ਦੁਨੀਆ ਦੇ ਵਿੱਚ ਤੇਜ਼ੀ ਨਾਲ ਖਤਮ ਹੋ ਰਿਹਾ ਹੈ ਅਤੇ ਅਸੀਂ ਉਸ ਪਾਣੀ ਨੂੰ ਜਿਹੜਾ ਹੈਗਾ ਕਿਵੇਂ ਉਹਦੀ ਸਾਂਭ ਸੰਭਾਲ ਕਰਨੀ ਹੈ, ਉਹਦੇ ਬਾਰੇ ਹੈ ਇਹ ਸਾਰਾ ਪਾਠ, ਯਾਨੀ ਕਿ ਜਲ ਸਾਧਨਾਂ ਦੀ ਮਹੱਤਤਾ ਬਾਰੇ ਹੈ। ਜਿਵੇਂ ਕਿ ਮੈਂ ਇਹਦਾ ਜਿਹੜਾ ਪਹਿਲੀ ਗੱਲ ਹੈਗੀ ਉਹ ਇਹ ਹੈ ਕਿ ਦੁਨੀਆ ਵਿੱਚ ਭਾਰਤ ਕੋਲੇ ਸਿਰਫ ਚਾਰ ਪਰਸੈਂਟ ਹੀ ਪਾਣੀ ਹੈ, ਜਿਹੜਾ ਪੀਣ ਯੋਗ ਪਾਣੀ ਹੈ, ਜਿਹਨੂੰ ਦੁਬਾਰਾ ਦੁਬਾਰਾ ਨਵਿਆਇਆ ਜਾ ਸਕਦਾ, ਰੀਵੈਲੀਡੇਟ ਕੀਤਾ ਜਾ ਸਕਦਾ ਹੈ। ਉਹ ਪਾਣੀ ਦੀ ਜਿਹੜੀ ਮਾਤਰਾ ਹੈ ਉਹ ਸਿਰਫ ਚਾਰ ਪ੍ਰਤੀਸ਼ਤ ਹੀ ਹੈ, ਜਦਕਿ ਭਾਰਤ ਵਰਗੇ ਮੁਲਕ ਦੇ ਵਿੱਚ ਦੁਨੀਆ ਦੀ ਅਠਾਰਾਂ ਪ੍ਰਤੀਸ਼ਤ ਆਬਾਦੀ ਰਹਿੰਦੀ ਹੈ, ਯਾਨੀ ਕਿ ਪੀਣ ਵਾਲੇ ਬਹੁਤ ਜ਼ਿਆਦਾ ਹੈ ਅਤੇ ਉਸ ਪਾਣੀ ਨੂੰ ਜਿਹੜਾ ਹੈਗਾ ਉਸ ਪਾਣੀ ਦੀ ਮਾਤਰਾ ਬੜੀ ਘੱਟ ਹੈ। ਸੋ ਇਹ ਇਹਦੇ ਬਾਰੇ ਵੀ ਸਵਾਲ ਆ ਸਕਦਾ, ਠੀਕ ਹੈ। ਹੁਣ ਜੇ ਆਪਾਂ ਤਾਜ਼ੇ ਪਾਣੀ ਦੀ ਸਥਿਤੀ ਦੀ ਗੱਲ ਕਰੀਏ ਤਾਂ ਦੁਨੀਆ ਦੇ ਉੱਤੇ ਜਿੰਨਾ ਪਾਣੀ ਹੈਗਾ ਧਰਤੀ 'ਤੇ, ਉਹਦੇ ਵਿੱਚੋਂ ਸਿਰਫ ਤਿੰਨ ਪਰਸੈਂਟ ਪਾਣੀ ਹੀ ਤਾਜ਼ਾ ਪਾਣੀ ਜਿਹੜਾ ਹੈਗਾ ਉਹ ਤਾਜ਼ਾ ਹੈ। ਬਾਕੀ ਸਤਾਨਵੇਂ ਪਰਸੈਂਟ ਪਾਣੀ ਸਮੁੰਦਰਾਂ ਦੇ ਵਿੱਚ ਹੈ, ਉਹ ਸਾਰਾ ਖਾਰਾ ਪਾਣੀ ਹੈ। ਠੀਕ ਹੈ, ਤਾਜ਼ੇ ਪਾਣੀ ਵਿੱਚੋਂ ਵੀ ਅਠਾਹਠ ਪਰਸੈਂਟ ਜਿਹੜਾ ਪਾਣੀ ਹੈ ਉਹ ਬਰਫ਼ ਦੇ ਰੂਪ ਦੇ ਵਿੱਚ ਜੰਮਿਆ ਪਿਆ ਹੈਗਾ, ਉਹ ਵੀ ਕਿਸੇ ਕੰਮ ਨਹੀਂ ਆਉਂਦਾ ਮਨੁੱਖ ਦੇ। ਧਰਤੀ ਹੇਠਲਾ ਪਾਣੀ ਜਿਹੜਾ ਹੈਗਾ ਉਹ ਤੀਹ ਪ੍ਰਤੀਸ਼ਤ ਹੈ ਅਤੇ ਸਦੀਵੀ ਜੰਮੀ ਧਰਤੀ ਵਿੱਚ ਤਾਜ਼ੇ ਪਾਣੀ ਦੀ ਜਿਹੜੀ ਮਾਤਰਾ ਹੈ ਉਹ ਇੱਕ ਪਰਸੈਂਟ ਹੈ। ਸੋ ਯਾਨੀ ਕਿ ਕੁੱਲ ਮਿਲਾ ਕੇ ਜਿਹੜਾ ਪਾਣੀ ਹੈ ਉਹਦਾ ਸਿਰਫ ਜ਼ੀਰੋ ਦਸ਼ਮਲਵ ਚਾਰ ਪਰਸੈਂਟ ਪਾਣੀ ਹੀ ਬਚਦਾ ਹੈ ਧਰਤੀ ਦੀ ਸਤ੍ਹਾ ਦੇ ਉੱਤੇ। ਉਹ ਉਹਦੇ ਵਿੱਚੋਂ ਵੀ ਬਹੁਤ ਸਾਰਾ ਪਾਣੀ ਜਿਹੜਾ ਹੈਗਾ ਉਹ ਨਮੀ ਵਜੋਂ ਵਾਯੂਮੰਡਲ ਵਿੱਚ ਮੌਜੂਦ ਹੈ। ਠੀਕ ਹੈ, ਹੁਣ ਜੇ ਆਪਾਂ ਇਸ ਜ਼ੀਰੋ ਪੁਆਇੰਟ ਚਾਰ ਪ੍ਰਤੀਸ਼ਤ ਨੂੰ ਕੁੱਲ ਪਾਣੀ ਮੰਨ ਲਈਏ ਤਾਂ ਉਹਦੇ ਵਿੱਚੋਂ ਸਤਾਹਠ ਦਸ਼ਮਲਵ ਪੰਜ ਪਰਸੈਂਟ ਝੀਲਾਂ 'ਚ ਪਿਆ, ਬਾਰਾਂ ਦਸ਼ਮਲਵ ਦੋ ਪਰਸੈਂਟ ਪਾਣੀ ਮਿੱਟੀ 'ਚ ਪਿਆ, ਨੌ ਦਸ਼ਮਲਵ ਪੰਜ ਪ੍ਰਤੀਸ਼ਤ ਪਾਣੀ ਹਵਾ ਦੇ ਵਿੱਚ ਵਾਯੂਮੰਡਲ 'ਚ ਪਿਆ, ਅੱਠ ਦਸ਼ਮਲਵ ਪੰਜ ਪ੍ਰਤੀਸ਼ਤ ਪਾਣੀ ਜਲ ਜਾਂ ਭੂਮੀਆਂ 'ਚ ਪਿਆ, ਜਦ ਕਿ ਇੱਕ ਦਸ਼ਮਲਵ ਪੰਜ ਪਰਸੈਂਟ ਪਾਣੀ ਦਰਿਆਵਾਂ ਦੇ ਵਿੱਚ ਵਹਿ ਰਿਹਾ। ਸੋ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਦੀ ਬਹੁਤ ਹੀ ਲਿਮਟਿਡ ਅਤੇ ਬਹੁਤ ਹੀ ਸੀਮਿਤ ਸਾਡੇ ਕੋਲੇ ਕੁਆਂਟਿਟੀ ਹੈ, ਮਾਤਰਾ ਹੈ, ਜਦ ਕਿ ਪਾਣੀ ਇੱਕ ਬਹੁਤ ਮਹੱਤਵਪੂਰਨ ਜਿਹੜਾ ਹੈਗਾ ਤੱਤ ਹੈ ਇਸ ਧਰਤੀ 'ਤੇ ਮੌਜੂਦ। ਜੋ ਜੇ ਆਪਾਂ ਕੁੱਲ ਚੀਜ਼ਾਂ ਇੰਪੋਰਟੈਂਟ ਵਸਤੂਆਂ ਦੀ ਗੱਲ ਕਰੀਏ ਤਾਂ ਉਹਦੇ 'ਚੋਂ ਪਾਣੀ ਇੱਕ ਹੈ। ਪਾਣੀ ਹਰ ਜੀਵ ਜੰਤੂ ਅਤੇ ਪੌਦੇ ਦੀ ਜ਼ਰੂਰਤ ਹੈ। ਭਾਵੇਂ ਕਿਸੇ ਪੌਦੇ ਨੇ ਵੱਡਾ ਹੋਣਾ, ਭਾਵੇਂ ਕਿਸੇ ਜੀਵ ਜੰਤੂ ਨੇ ਜਿਉਂਦੇ ਰਹਿਣਾ, ਤਾਂ ਉਹਦੇ ਲਈ ਪਾਣੀ ਦੀ ਜ਼ਰੂਰਤ ਹੈ। ਸਾਡੀਆਂ ਹੋਰ ਜ਼ਰੂਰਤਾਂ ਜਿਵੇਂ ਕਿ ਰਸੋਈ ਲਈ ਦੇ ਵਿੱਚ, ਨਹਾਉਣ ਲਈ, ਕੱਪੜੇ ਧੋਣ ਲਈ, ਡਿਸ਼ ਵਾਸ਼ਿੰਗ ਕਰਨ ਲਈ ਫਿਰ ਪਾਣੀ ਦੀ ਬਹੁਤ ਜ਼ਰੂਰਤ ਹੈ। ਫਸਲਾਂ ਦੇ ਵਾਧੇ ਅਤੇ ਪਸ਼ੂਆਂ ਲਈ ਵੀ ਪਾਣੀ ਦੀ ਬਹੁਤ ਲੋੜ ਹੈ। ਸੋ ਪਾਣੀ ਜਿਹੜਾ ਹੈਗਾ ਇਹ ਧਰਤੀ ਦਾ ਇੱਕ ਮਹੱਤਵਪੂਰਨ ਤੱਤ ਹੈ। ਇਹਦੇ ਬਾਰੇ ਵੀ ਇੱਕ ਓਵਰਆਲ ਸਵਾਲ ਆ ਸਕਦਾ। ਠੀਕ ਹੈ, ਫਿਰ ਡੈਮ ਕੀ ਹੁੰਦਾ?
ਡੈਮ ਸਾਡੇ ਲਈ ਇੱਕ ਉਹ ਬੰਨ੍ਹ ਹੈ ਜੋ ਵਗਦੇ ਪਾਣੀ ਨੂੰ, ਵਗਦੇ ਪਾਣੀ ਦੇ ਵਹਿਣ ਨੂੰ ਰੋਕ ਕੇ ਉਹਦੀ ਦਿਸ਼ਾ ਬਦਲ ਦਿੰਦਾ। ਅਸਲ ਦੇ ਵਿੱਚ ਜਿਹੜਾ ਡੈਮ ਹੁੰਦਾ ਨਾ, ਉਹ ਮਤਲਬ ਜੋ ਬੰਨ੍ਹ ਦੇ ਪਿੱਛੇ ਝੀਲ ਹੁੰਦੀ ਹੈ, ਉਹਨੂੰ ਡੈਮ ਕਿਹਾ ਜਾਂਦਾ। ਅਸੀਂ ਇਸ ਨੂੰ ਸਮਝਦੇ ਰਹਿੰਦੇ ਹਾਂ ਵੀ ਜਿਹੜੀ ਸ਼ਾਇਦ ਪਾਣੀ ਰੋਕਣ ਵਾਲੀ ਕੰਧ ਹੈ ਉਹੀ ਡੈਮ ਹੈ। ਨਹੀਂ, ਪਾਣੀ ਜਿਹੜੀ ਹੈਗਾ, ਜਿਹੜੀ ਉਹ ਕੰਧ ਦੇ ਪਿੱਛੇ ਵੱਡੀ ਝੀਲ ਹੈ ਜਿਹਦੇ ਵਿੱਚ ਪਾਣੀ ਸਟੋਰ ਕੀਤਾ ਹੁੰਦਾ, ਉਹ ਅਸਲ ਦੇ ਵਿੱਚ ਡੈਮ ਹੁੰਦਾ। ਔਰ ਜ਼ਿਆਦਾਤਰ ਪਾਣੀ ਜਿਹੜਾ ਹੈਗਾ ਅਸੀਂ ਉਹਦੇ ਜਿਹੜੇ ਵਹਿਣ ਨੂੰ ਸ਼ਟਰ ਲਾ ਕੇ ਕੰਟਰੋਲ 'ਚ ਕਰ ਲੈਂਦੇ ਹਾਂ, ਰੈਗੂਲੇਟ ਕਰ ਲੈਂਦੇ ਹਾਂ ਅਤੇ ਆਪਣੀ ਮਰਜ਼ੀ ਅਨੁਸਾਰ ਜਿੱਧਰ ਨੂੰ ਸਾਡਾ ਜੀਅ ਕਰਦਾ ਉੱਧਰ ਨੂੰ ਅਸੀਂ ਨਹਿਰਾਂ ਦੇ ਰੂਪ ਦੇ ਵਿੱਚ ਉਹਨੂੰ ਵਹਾ ਲੈਂਦੇ ਹੈਗੇ ਹਾਂ। ਸੋ ਇਹ ਵੀ ਇੱਕ ਇੰਪੋਰਟੈਂਟ ਪੁਆਇੰਟ ਹੈ ਡੈਮ ਦਾ ਕੰਸੈਪਟ। ਫਿਰ ਅਗਲਾ ਜਿਹੜਾ ਇੰਪੋਰਟੈਂਟ ਕੰਸੈਪਟ ਹੈ ਉਹ ਹੈ ਬਹੁਮੰਤਵੀ ਦਰਿਆਈ ਪ੍ਰੋਜੈਕਟਾਂ ਦੇ ਫਾਇਦੇ ਅਤੇ ਨੁਕਸਾਨ। ਦੇਖੋ, ਫਾਇਦੇ ਤਾਂ ਬਹੁਤ ਸਾਰੇ ਹੈ ਜਿਹੜੇ ਮਲਟੀਪਰਪਜ਼ ਹਾਈਡਰੋ ਪ੍ਰੋਜੈਕਟ ਆ, ਉਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਅਸੀਂ ਸਿੰਚਾਈ ਕਰ ਸਕਦੇ ਹਾਂ, ਪਾਣੀ ਕੰਟਰੋਲ 'ਚ ਆ ਜਾਂਦਾ, ਨਹਿਰਾਂ ਰਾਹੀਂ ਅਸੀਂ ਸਾਡੇ ਉਹ ਪਾਣੀ ਸਿੰਚਾਈ ਦੇ ਕੰਮ ਆ ਜਾਂਦਾ। ਜੋ ਡੈਮ ਦੇ ਪਿਛਲੇ ਪਾਸੇ ਝੀਲ ਹੁੰਦੀ ਹੈ, ਝੀਲ ਦੇ ਵਿੱਚ ਅਸੀਂ ਮੱਛੀ ਪਾਲਣ ਕਰ ਸਕਦੇ ਹਾਂ, ਉਹਨਾਂ ਨੂੰ ਸੈਲਾਨੀ ਕੇਂਦਰਾਂ ਵਜੋਂ ਵੀ ਸਥਾਪਿਤ ਕੀਤਾ ਜਾ ਸਕਦਾ ਹੈ। ਡੈਮ ਜਿਹੜਾ ਹੈਗਾ ਉਹਦੀ ਇੱਕ ਬਹੁਤ ਵੱਡੀ ਵਰਤੋਂ ਇਹ ਹੈ ਕਿ ਉਸ ਨਾਲ ਹੜ੍ਹਾਂ ਦੀ ਰੋਕਥਾਮ ਹੋ ਜਾਂਦੀ ਹੈ, ਦਰਿਆ ਆਪ ਮੁਹਾਰੇ ਵਗਣੇ ਬੰਦ ਹੋ ਜਾਂਦੇ ਆ, ਮਨੁੱਖ ਦੇ ਕੰਟਰੋਲ 'ਚ ਆ ਜਾਂਦੇ ਆ, ਹੜ੍ਹ ਯਾਨੀ ਕਿ ਫਲੱਡ ਰੁਕ ਜਾਂਦੇ ਆ, ਭੂ ਖੋਰ ਘੱਟ ਜਾਂਦਾ, ਜੋ ਮਿੱਟੀ ਦਾ ਖੋਰ ਹੈ, ਜੋ ਭੂਮੀ ਦਾ ਖੁਰ ਜਾਣਾ ਹੈ, ਉਹ ਬਹੁਤ ਘੱਟ ਜਾਂਦਾ। ਸੋ ਇਹ ਕੁਝ ਫਾਇਦੇ ਸੀ। ਕੁਝ ਨੁਕਸਾਨ ਵੀ ਹੁੰਦੇ ਆ। ਜਦੋਂ ਕਿਤੇ ਡੈਮ ਬਣਦਾ ਤਾਂ ਉਸ ਇਲਾਕੇ ਦਾ ਜਿਹੜਾ ਵਾਤਾਵਰਨ ਹੈ, ਜੋ ਉਹਦੀ ਬਾਇਓਡਾਇਵਰਸਿਟੀ ਹੈ, ਜੋ ਉੱਥੋਂ ਦੇ ਜੰਗਲ ਹੈ, ਉੱਥੋਂ ਦੇ ਜਾਨਵਰ ਹੈਗੇ ਆ, ਜੀਵ ਜੰਤੂ ਹੈ, ਉਹ ਬੜੇ ਖਤਰੇ 'ਚ ਆ ਜਾਂਦੇ ਆ। ਬਹੁਤ ਥਾਵਾਂ 'ਤੇ ਵੇਖਿਆ ਗਿਆ ਕਿ ਡੈਮਾਂ ਦੇ ਨਾਲ ਬਹੁਤ ਸਾਰਾ ਵਾਤਾਵਰਨ ਨੂੰ ਨੁਕਸਾਨ ਪਹੁੰਚਦਾ। ਜੰਗਲਾਂ ਦੀ ਕਟਾਈ ਕਰਨੀ ਪੈਂਦੀ ਹੈ, ਸਾਰਾ ਇਲਾਕਾ ਜਿਹੜਾ ਹੈਗਾ ਉਹ ਆਪਣੇ ਕੁਦਰਤੀ ਹੋਂਦ ਗਵਾ ਬਹਿੰਦਾ ਅਤੇ ਉਹ ਅਸੀਂ ਇੱਕ ਤਰ੍ਹਾਂ ਦਾ ਡੁਪਲੀਕੇਟ ਉਹਦਾ ਹੋ ਜਾਂਦਾ ਮਨੁੱਖੀ ਤੌਰ 'ਤੇ। ਬਹੁਤ ਸਾਰੇ ਪਿੰਡ ਹੁੰਦੇ ਆ ਉਹ ਜਿਹੜੇ ਉੱਜੜ ਜਾਂਦੇ ਆ, ਕਿਉਂਕਿ ਉਸ ਜਿਹੜਾ ਹੈਗਾ ਡੈਮ ਦੇ ਆਲੇ ਦੁਆਲੇ ਜਾਂ ਉਸ ਇਲਾਕੇ ਦੇ ਵਿੱਚ ਬਹੁਤ ਸਾਰੇ ਪਿੰਡ ਵੱਸਦੇ ਹੁੰਦੇ ਆ, ਬਹੁਤ ਸਾਰੇ ਕਬੀਲਿਆਂ ਦੇ ਲੋਕ ਰਹਿ ਰਹੇ ਹੁੰਦੇ ਆ, ਉਹਨਾਂ ਨੂੰ ਉਜਾੜਨਾ ਪੈਂਦਾ, ਉਹਨਾਂ ਨੂੰ ਦੁਬਾਰਾ ਫਿਰ ਪੁਨਰਵਾਸ ਕਰਨਾ ਪੈਂਦਾ, ਇਹ ਵੀ ਇੱਕ ਸਮੱਸਿਆ ਹੈ। ਛੋਟੇ ਡੈਮਾਂ ਵਿੱਚ ਕਈ ਵਾਰ ਪਾਣੀ 'ਤੇ ਗਾਰ ਭਰ ਜਾਂਦੀ ਹੈ ਔਰ ਕਈ ਵਾਰੀ ਫਿਰ ਇਹ ਡੈਮ ਹੀ ਹੜ੍ਹਾਂ ਦਾ ਕਾਰਨ ਬਣਦੇ ਆ। ਹਾਲਾਂਕਿ ਅਸੀਂ ਇੰਪੋਰਟੈਂਟ ਗੱਲ ਇਹ ਹੈ ਕਿ ਅਸੀਂ ਡੈਮ ਤਾਂ ਬਣਾਏ ਸੀਗੇ ਕਿ ਹੜ੍ਹ ਰੋਕਣਗੇ, ਪਰ ਕਈ ਵਾਰੀ ਜਦੋਂ ਅਚਾਨਕ ਡੈਮਾਂ 'ਚੋਂ ਪਾਣੀ ਛੱਡ ਦਿੱਤਾ ਜਾਂਦਾ ਤਾਂ ਪਿੰਡਾਂ ਦੇ ਪਿੰਡ ਡੁੱਬ ਜਾਂਦੇ ਆ। ਸਾਡਾ ਅਗਲਾ ਕੰਸੈਪਟ ਹੈ ਨੀਲਾ ਜਲ ਅਤੇ ਹਰਾ ਜਲ। ਇਹ ਨਵਾਂ ਕੰਸੈਪਟ ਹੈ। ਨੀਲਾ ਜਲ ਕੀ ਹੈ? ਜਿਹੜਾ ਝੀਲਾਂ ਅਤੇ ਦਰਿਆਵਾਂ ਦੇ ਵਿੱਚ ਪਿਆ ਪਾਣੀ ਆ ਉਹ ਨੀਲਾ ਹੈ, ਨੀਲਾ ਜਲ ਹੈ, ਠੀਕ ਹੈ। ਪਰ ਜਦੋਂ ਉਹੀ ਪਾਣੀ ਜਿਹੜਾ ਹੈਗਾ ਪੌਦਿਆਂ ਅਤੇ ਫਸਲਾਂ ਨੂੰ ਖੁਰਾਕ ਦੇ ਰੂਪ ਦੇ ਵਿੱਚ ਲਾਇਆ ਜਾਊਗਾ ਤਾਂ ਕਿ ਪੌਦਿਆਂ ਦਾ ਵਾਧਾ ਹੋ ਸਕੇ, ਜੀਵ ਜੰਤੂ ਜਿਉਂਦੇ ਰਹਿ ਸਕਣ, ਤਾਂ ਉਦੋਂ ਉਹ ਪਾਣੀ ਹਰਾ ਜਲ ਕਹਾਉਂਦਾ, ਠੀਕ ਹੈ। ਮਤਲਬ ਫਿਰ ਅੱਗੋਂ ਇਹੀ ਹਰਾ ਜਲ ਹਵਾ ਵਿੱਚ ਆਪਣਾ ਸਫ਼ਰ ਤੈਅ ਕਰਦਾ ਨਮੀ ਦੇ ਰੂਪ ਦੇ ਵਿੱਚ। ਸੋ ਇਹ ਹਰਾ ਜਲ ਜਿਹੜਾ ਹੈ ਉਹ ਹੁੰਦਾ, ਔਰ ਜੋ ਦਰਿਆਵਾਂ ਅਤੇ ਝੀਲਾਂ 'ਚ ਪਿਆ ਹੈਗਾ ਉਹ ਨੀਲਾ ਜਲ ਹੁੰਦਾ। ਜਦੋਂ ਉਹੀ ਪੌਦਿਆਂ ਲਈ ਕੰਮ ਆਉਂਦਾ, ਫਸਲਾਂ ਲਈ ਕੰਮ ਆਉਂਦਾ, ਉਦੋਂ ਉਹ ਹਰਾ ਜਲ ਕਹਾਉਂਦਾ।
ਹੁਣ ਕੁਝ ਤੱਥਾਂ ਦੀ ਗੱਲ ਕਰਾਂਗੇ, ਸਿੰਚਾਈ ਰਕਬੇ ਬਾਰੇ ਤੱਥ। ਭਾਰਤ ਦਾ ਲਗਭਗ ਉਣੰਜਾ ਪ੍ਰਤੀਸ਼ਤ, ਯਾਨੀ ਕਿ ਅੱਧਾ ਇਲਾਕਾ ਜਿਹੜਾ ਹੈ ਉਹ ਸਿੰਚਾਈ ਅਧੀਨ ਹੈ, ਠੀਕ ਹੈ। ਜਦਕਿ ਪੰਜਾਬ ਦੇ ਵਿੱਚ ਸੌ ਪ੍ਰਤੀਸ਼ਤ ਪਾਣੀ ਰਕਬਾ ਜਿਹੜਾ ਹੈਗਾ ਪਾਣੀ ਉਹ ਖੇਤਾਂ ਨੂੰ ਲਾਇਆ ਜਾਂਦਾ ਹੈ, ਯਾਨੀ ਕਿ ਪੰਜਾਬ ਦਾ ਸੌ ਪਰਸੈਂਟ ਜਿਹੜਾ ਖੇਤੀਯੋਗ ਰਕਬਾ ਹੈ ਉਹ ਸਿੰਚਾਈ ਦੇ ਅਧੀਨ ਹੈ। ਭਾਰਤ ਵਿੱਚ ਕੁੱਲ ਬਵੰਜਾ ਸੌ ਚੌਂਹਠ ਡੈਮ ਜੋ ਕਾਰਜਸ਼ੀਲ ਹੈ, ਚਾਰ ਸੌ ਸੈਂਤੀ ਅੰਡਰ ਕੰਸਟਰਕਸ਼ਨ ਹੈ, ਬਣ ਰਹੇ ਹੈ। ਮਹਾਰਾਸ਼ਟਰ ਵਿੱਚ ਸਭ ਤੋਂ ਵੱਧ ਡੈਮ ਹੈ, ਕਮਾਲ ਦੀ ਗੱਲ ਇਹ ਹੈ, ਦੋ ਹਜ਼ਾਰ ਉਣੱਤਰ ਡੈਮ ਹੈ, ਜਦਕਿ ਮਹਾਰਾਸ਼ਟਰ ਦਾ ਸਿਰਫ ਉੱਨੀ ਪ੍ਰਤੀਸ਼ਤ ਰਕਬਾ ਹੀ ਸਿੰਚਾਈ ਅਧੀਨ ਹੈ। ਯਾਨੀ ਕਿ ਇੰਨੇ ਡੈਮ ਹੋਣ ਦੇ ਬਾਵਜੂਦ, ਇੰਨੀਆਂ ਨਹਿਰਾਂ ਨਿਕਲਣ ਦੇ ਬਾਵਜੂਦ ਵੀ ਮਹਾਰਾਸ਼ਟਰ ਦਾ ਜਿਹੜਾ ਸਿਰਫ ਇੱਕ ਬਟਾ ਪੰਜ ਭਾਗ ਹੀ ਸਿੰਚਾਈ ਅਧੀਨ ਹੈ। ਫਿਰ ਆ ਗਿਆ ਜੀ ਇੱਕ ਹੋਰ ਇੰਪੋਰਟੈਂਟ ਸਵਾਲ ਜਾਂ ਕੰਸੈਪਟ ਹੁੰਦਾ ਜਿਹਨੂੰ ਅਸੀਂ ਕਹਿੰਦੇ ਹਾਂ ਵਰਖਾ ਜਲ ਸੰਭਾਲ। ਜਿਹੜਾ ਵਰਖਾ ਦਾ ਪਾਣੀ ਧਰਤੀ 'ਤੇ ਡਿੱਗਦਾ ਉਹ ਅਜਾਈਂ ਨਾ ਜਾਵੇ, ਉਹਨੂੰ ਸਾਂਭਿਆ ਜਾ ਸਕੇ, ਫਿਰ ਵਰਤਿਆ ਜਾ ਸਕੇ। ਤਾਂ ਉਹਦੇ ਲਈ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੇ ਅਰਧ ਪਹਾੜੀ ਖੇਤਰ ਹੁੰਦੇ ਆ, ਉੱਥੇ ਬਹੁਤ ਸਾਰੇ ਚੋਅ ਹੁੰਦੇ ਆ। ਜਦੋਂ ਪਾਣੀ ਡਿੱਗਦਾ, ਮੀਂਹ ਦਾ ਪਾਣੀ ਪੈਂਦਾ, ਤਾਂ ਉਹ ਵਿਅਰਥ ਹੀ ਚੋਆਂ ਦੇ ਰਾਹੀਂ ਪਾਣੀ ਜੇ ਵਹਿ ਕੇ, ਛੋਟੇ ਛੋਟੇ ਨਾਲਿਆਂ ਦੇ ਰਾਹੀਂ ਵਹਿ ਕੇ ਅਜਾਈਂ ਚਲਿਆ ਜਾਂਦਾ। ਤਾਂ ਅਸੀਂ ਛੋਟੇ ਛੋਟੇ ਨਾਲਿਆਂ ਨੂੰ ਅੱਗੇ ਇੱਕ ਨਹਿਰ ਦੇ ਰੂਪ ਵਿੱਚ ਸੇਧ ਦੇ ਕੇ ਜਿਹੜਾ ਹੈਗਾ ਭੰਡਾਰ ਕਰਕੇ ਰੱਖ ਸਕਦੇ ਹਾਂ, ਯਾਨੀ ਕਿ ਉਸ ਅਰਧ ਪਹਾੜੀ ਖੇਤਰਾਂ ਵਿੱਚ ਮੀਂਹ ਦੇ ਪਾਣੀ ਨੂੰ ਬਚਾਇਆ ਜਾ ਸਕਦਾ with the help of small drains and then in bigger canals ਬਣਾ ਕੇ। ਫਿਰ ਮੈਦਾਨੀ ਖੇਤਰਾਂ ਵਿੱਚ ਫਸਲ ਦੀ ਲੋੜ ਨਾਲੋਂ ਵੱਧ ਕਈ ਵਾਰੀ, ਬਹੁਤ ਵਾਰੀ ਮੀਂਹ ਪੈ ਜਾਂਦਾ, ਤਾਂ ਅਸੀਂ ਉਸ ਪਾਣੀ ਨੂੰ ਬਚਾਉਣ ਲਈ ਕੀ ਕਰਾਂਗੇ? ਮੁੱਖ ਸਹਾਇਕ ਅਤੇ ਤੀਜੇ ਦਰਜੇ ਦੇ ਜਿਹੜੇ ਹੈਗੇ ਆ ਨਾਲੇ ਬਣਾ ਕੇ ਉਦੋਂ ਉਦੋਂ ਬਾਅਦ ਉਹ ਪਾਣੀ ਜਿਹੜਾ ਹੈਗਾ ਖੇਤ ਵਿੱਚ ਖੜ੍ਹਨੋਂ ਰੋਕਿਆ ਜਾ ਸਕਦਾ, ਯਾਨੀ ਕਿ ਖੇਤ ਵਿੱਚ ਸਾਰਾ ਪਾਣੀ ਨਾ ਖੜ੍ਹੇ, ਨਾਲੇ ਉਹਦੇ ਨਾਲ ਜ਼ਮੀਨ ਨੂੰ ਨੁਕਸਾਨ ਹੁੰਦਾ, ਫਸਲ ਨੂੰ ਨੁਕਸਾਨ ਹੁੰਦਾ। ਸ਼ਹਿਰੀ ਖੇਤਰਾਂ ਵਿੱਚ ਮੀਂਹ ਦੇ ਪਾਣੀ ਨੂੰ ਨਾਲੇ ਨਾਲੀਆਂ ਰਾਹੀਂ ਨੇੜਲੇ ਦਰਿਆਵਾਂ ਤੱਕ ਪਹੁੰਚਾਇਆ ਜਾ ਸਕਦਾ। ਸੋ ਇਸ ਤਰ੍ਹਾਂ ਅਸੀਂ ਤਿੰਨੋਂ ਇਲਾਕਿਆਂ ਦੇ ਵਿੱਚ ਵਰਖਾ ਜਲ ਸੰਭਾਲ ਕਰ ਸਕਦੇ ਹਾਂ, ਅਰਧ ਪਹਾੜੀ ਖੇਤਰਾਂ ਵਿੱਚ ਵੀ ਕਰ ਸਕਦੇ ਹਾਂ, ਮੈਦਾਨੀ ਖੇਤਰਾਂ ਵਿੱਚ ਵੀ ਕਰ ਸਕਦੇ ਹਾਂ ਅਤੇ ਸ਼ਹਿਰੀ ਖੇਤਰਾਂ 'ਚ ਵੀ ਕਰ ਸਕਦੇ ਹਾਂ। ਔਰ ਇਹਦੇ ਸੰਬੰਧੀ ਇੱਕ ਬਹੁਤ ਇੰਪੋਰਟੈਂਟ ਜਿਹੜਾ ਫੈਕਟ ਉਹ ਇਹ ਹੈ ਕਿ ਜੇ ਕਿਸੇ ਇਲਾਕੇ ਵਿੱਚ ਵੀਹ ਸੈਂਟੀਮੀਟਰ ਵਰਖਾ ਹੁੰਦੀ ਹੈ ਤੇ ਉਸ ਵੀਹ ਸੈਂਟੀਮੀਟਰ ਵਰਖਾ ਦੇ ਪਾਣੀ ਨੂੰ ਜੇ ਸਾਂਭ ਲਿਆ ਜਾਵੇ ਤਾਂ ਚੌਂਹਠ ਹਜ਼ਾਰ ਵਿਅਕਤੀਆਂ ਲਈ ਸੌ ਦਿਨ ਦੇ ਪਾਣੀ ਦੀ ਲੋੜ ਪੂਰੀ ਹੋ ਜਾਂਦੀ ਹੈ। ਸੋ ਇੱਕ ਬਹੁਤ ਵੱਡੀ ਲੋੜ ਪੂਰੀ ਹੋ ਸਕਦੀ ਹੈ। ਆਹ ਜਿਹੜੀ ਤਸਵੀਰ ਬਣੀ ਹੋਈ ਹੈ, ਇਹ ਚੀਨ ਦੇ ਯੰਗਸੀ ਦਰਿਆ ਦੇ ਉੱਤੇ ਦੁਨੀਆ ਦਾ ਸਭ ਤੋਂ ਵੱਡਾ ਪਣ ਬਿਜਲੀ ਪ੍ਰੋਜੈਕਟ ਲੱਗਿਆ ਹੋਇਆ, ਜਿਹਦਾ ਨਾਂ ਹੈ Three River Valley Hydro Electricity Project. ਸੋ ਇਹ ਪੇਪਰ 'ਤੇ ਸਵਾਲ ਆ ਸਕਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਪਣ ਬਿਜਲੀ ਪ੍ਰੋਜੈਕਟ ਕਿਹੜਾ, ਉਹਦਾ ਨਾਂ ਯਾਦ ਕਰ ਲਿਓ, ਇਹ ਹੈ ਥ੍ਰੀ ਗੋਰਜ ਰਿਵਰ ਵੈਲੀ, ਕਾਫੀ ਵੱਡਾ ਹੈਗਾ ਇਹ। ਫਿਰ ਇਸ ਤੋਂ ਬਾਅਦ ਇੱਕ ਤਸਵੀਰ ਹੈ ਡਾਕਟਰ ਰਜਿੰਦਰ ਸਿੰਘ ਦੀ। ਇਹ ਡਾਕਟਰ ਰਜਿੰਦਰ ਸਿੰਘ ਕੌਣ ਹੈ? ਇਹਨਾਂ ਨੂੰ ਭਾਰਤ ਦਾ ਵਾਟਰਮੈਨ ਯਾਨੀ ਕਿ ਪਾਣੀ ਪੁਰਸ਼ ਕਿਹਾ ਜਾਂਦਾ ਹੈ। ਇਹਨਾਂ ਨੇ ਕੀ ਕੀਤਾ? ਇਹਨਾਂ ਦਾ ਜਿਹੜਾ ਜ਼ਿਲ੍ਹਾ ਹੈ ਉਹ ਅਲਵਰ ਜ਼ਿਲ੍ਹਾ ਹੈ ਰਾਜਸਥਾਨ ਦੇ ਵਿੱਚ।
ਇਹ ਇੱਕ ਉੱਘੇ ਵਾਤਾਵਰਨ ਪ੍ਰੇਮੀ ਹੈ। ਇਹਨਾਂ ਨੇ ਜਲ ਨੂੰ ਸੰਭਾਲਣ ਲਈ ਬਹੁਤ ਵੱਡਾ ਯੋਗਦਾਨ ਪਾਇਆ। ਇਹਨਾਂ ਨੇ ਦਸ ਹਜ਼ਾਰ ਪੁਰਾਣੇ ਜਿਹੜੇ ਖੂਹ ਸੀਗੇ ਜਾਂ ਜਲ ਕੇਂਦਰ ਸੀ ਜਿਹੜੇ ਕਿ ਸੁੱਕ ਚੁੱਕੇ ਸੀ, ਉਹਨਾਂ ਨੂੰ ਪੁਨਰ ਸੁਰਜੀਤ ਕੀਤਾ ਅਤੇ ਇਸ ਤਰ੍ਹਾਂ ਇਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਰਾਜਸਥਾਨ ਵਰਗੇ ਸੁੱਕੇ ਖੇਤਰਾਂ ਦੇ ਵਿੱਚ, ਖੁਸ਼ਕ ਖੇਤਰਾਂ ਵਿੱਚ ਪਾਣੀ ਨੂੰ ਬਚਾਉਣ ਲਈ। ਅਗਲਾ ਜਿਹੜਾ ਸਾਡਾ ਕਨਸੈਪਟ ਆ ਉਹ ਹੈ ਵਰਖਾ ਦੇ ਜਲ ਨੂੰ ਸੰਭਾਲਣ ਅਤੇ ਪਾਣੀ ਸ਼ੁੱਧੀਕਰਨ ਦਾ ਸੀਚੇਵਾਲ ਮਾਡਲ। ਇਹ ਵੀ ਬੜਾ ਇੰਪੋਰਟੈਂਟ ਸਵਾਲ ਹੈ, ਇਸ 'ਤੇ ਵੱਡਾ ਸਵਾਲ ਆ ਸਕਦਾ ਪੇਪਰ ਦੇ ਵਿੱਚ। ਆਹ ਦੇਖੋ, ਜਿਹੜਾ ਫੋਟੋ ਲੱਗੀ ਇਹ 'ਚ ਤਿੰਨ ਖੂਹ ਬਣਾਏ ਜਾ ਹੁੰਦੇ ਹੈਗੇ ਆ। ਕੀ ਹੁੰਦਾ, ਇਹ ਬੜਾ ਹੀ ਸਧਾਰਨ ਪਾਈਪ ਵਾਲਾ ਫਾਰਮੂਲਾ ਹੈ, ਪਾਈਪ ਐਂਡ ਪੰਪ ਫਾਰਮੂਲੇ 'ਤੇ ਆਧਾਰਿਤ ਹੁੰਦਾ ਹੈ Seechewal model of water conservation. ਕੀ ਹੈ ਕਿ ਪਿੰਡ ਦਾ ਸਾਰਾ ਗੰਦਾ ਪਾਣੀ ਜਾਂ ਗੰਦੇ ਤਰਲ ਜਾਂ ਨਾਲੀਆਂ ਦਾ ਗੰਦਾ ਪਾਣੀ ਉਹ ਇੱਕ ਟੋਭੇ ਵਿੱਚ ਇਕੱਠਾ ਕੀਤਾ ਜਾਂਦਾ, ਪਹਿਲਾ ਕਨਸੈਪਟ। ਦੂਜੀ ਗੱਲ ਤਾਂ ਜਿਹੜਾ ਤਰਲ ਪਾਣੀ ਦੇ ਉੱਪਰ ਜੋ ਗੰਦਗੀ ਆ ਗਈ ਉਸ ਨੂੰ ਨਿਤਾਰਨ ਵਿਧੀ ਰਾਹੀਂ ਅਲੱਗ ਕਰ ਦਿੱਤਾ ਜਾਂਦਾ ਹੈ। ਫਿਰ ਅਲੱਗ-ਅਲੱਗ ਤਿੰਨ ਖੂਹਾਂ ਵਿੱਚ ਪਹਿਲਾਂ ਕਲੋਕਵਾਈਜ਼ ਅਤੇ ਫਿਰ ਐਂਟੀ ਕਲੋਕਵਾਈਜ਼ ਉਸ ਪਾਣੀ ਨੂੰ ਘੁਮਾਇਆ ਜਾਂਦਾ, ਉਹਦੇ ਨਾਲ ਪਾਣੀ ਕਾਫੀ ਸਾਫ਼ ਹੋ ਜਾਂਦਾ ਅਤੇ ਫਿਰ ਤੀਜੇ ਖੂਹ ਦੇ ਵਿੱਚ ਪਾਣੀ ਆ ਜਾਂਦਾ। ਇੱਥੇ ਸੂਰਜੀ ਕਿਰਨਾਂ ਦੀ ਸਹਾਇਤਾ ਨਾਲ ਪਾਣੀ ਨੂੰ ਸਾਫ਼ ਕਰ ਲਿਆ ਜਾਂਦਾ ਔਰ ਉਸ ਸਾਫ਼ ਕੀਤੇ ਹੋਏ ਪਾਣੀ ਨੂੰ ਮੋਟਰ ਪੰਪ ਦੀ ਮਦਦ ਨਾਲ ਸਿੰਚਾਈ ਲਈ ਖੇਤਾਂ ਨੂੰ ਦਿੱਤਾ ਜਾ ਸਕਦਾ। ਸੌਖਾ ਜਿਹਾ ਕਨਸੈਪਟ ਹੈ, ਪਰ ਇਹਦੇ ਨਾਲ ਫਾਇਦੇ ਬਹੁਤ ਹੈ ਇਹਦੇ। ਔਰ ਜਿਹੜਾ ਜਲ ਸੋਧਕ ਸਹੂਲਤ ਦੇ ਲਈ ਚਾਰੇ ਪਾਸੇ ਸਾਰੇ ਸਿਸਟਮ ਦੇ ਆਲੇ ਦੁਆਲੇ ਰੁੱਖ ਲਾਏ ਜਾ ਸਕਦੇ ਆ, ਜਿਹਦੇ ਨਾਲ ਹਰੇਵਾਈ ਵੀ ਹੋਊਗੀ ਅਤੇ ਬੜਾ ਫਾਇਦਾ ਹੋਊਗਾ ਸਾਡੇ ਵਾਤਾਵਰਨ ਨੂੰ। ਸੋ Seechewal model very simple, very effective, ਬਹੁਤ ਅਸਰਦਾਰ ਹੈ, ਪ੍ਰਭਾਵਸ਼ਾਲੀ ਹੈ, ਬੜਾ ਫਾਇਦੇਮੰਦ ਹੈ ਔਰ ਇਹ ਪੰਜਾਬ ਦੇ ਵਿੱਚ ਲਾਇਆ ਗਿਆ ਔਰ ਇਹਦਾ ਬੜਾ ਕਾਫੀ ਫਾਇਦਾ ਹੋਇਆ। ਇਹਦੇ ਲਾਭ ਕੀ ਹੈ ਕਿ ਇਹਨੂੰ ਸਥਾਪਿਤ ਕਰਨਾ ਬੜਾ ਸੌਖਾ ਹੈ, ਬੜਾ ਸਸਤਾ ਹੈ। ਸੋ ਬੜਾ ਸਸਤਾ ਹੈ, ਬੜਾ ਸੌਖਾ ਹੈ, ਵਾਤਾਵਰਨ ਦੀ ਸਾਂਭ ਸੰਭਾਲ ਲਈ ਬੜਾ ਵਧੀਆ ਹੈ ਔਰ ਇਹਦੇ ਨਾਲ ਵਾਤਾਵਰਨ ਅਤੇ ਕੁਦਰਤੀ ਸਾਫ਼ ਸਰੋਤਾਂ ਨੂੰ, ਜਲ ਸਰੋਤਾਂ ਨੂੰ ਸਾਫ਼ ਸੁਥਰਾ ਕੀਤਾ ਰੱਖਿਆ ਜਾ ਸਕਦਾ ਹੈ ਔਰ ਇਹਦੇ ਨਾਲ ਖੇਤੀ ਲਈ ਸਿੰਚਾਈ ਦਾ ਪਾਣੀ ਜਦੋਂ ਮਿਲ ਜੂਗਾ ਸਾਨੂੰ ਤਾਂ ਪਾਣੀ ਦਾ ਖਰਚਾ ਘੱਟ ਸਕਦਾ ਹੈ। ਸੋ ਕਾਫੀ ਫਾਇਦੇ ਆ ਸੀਚੇਵਾਲ ਮਾਡਲ ਦੇ। ਭਾਰਤ ਵਿੱਚ ਅਗਲਾ ਸਾਡਾ ਕਨਸੈਪਟ ਹੈ ਭਾਰਤ ਵਿੱਚ ਜਲ ਸੰਕਟ ਨੀਤੀ ਆਯੋਗ ਦੀ ਦੋ ਹਜ਼ਾਰ ਅਠਾਰਾਂ ਦੀ ਰਿਪੋਰਟ। ਬੜੀ ਹੀ ਜਿਹੜੀ ਹੈਗੀ ਆ ਇਹ ਸਾਨੂੰ ਜਾਗਰਤ ਕਰਨ ਵਾਲੀ ਰਿਪੋਰਟ ਹੈ। ਇਸ ਰਿਪੋਰਟ ਦੇ ਮੁਤਾਬਕ ਭਾਰਤ ਵਿੱਚ ਦੋ ਲੱਖ ਲੋਕ ਸਾਫ਼ ਪਾਣੀ ਦੀ ਘਾਟ ਕਾਰਨ ਹਰ ਸਾਲ ਮਰ ਜਾਂਦੇ ਆ। ਸੋ ਬੜੀ ਹੀ ਸਾਡੀਆਂ ਅੱਖਾਂ ਖੋਲ੍ਹਣ ਵਾਲੀ ਗੱਲ ਹੈ ਇਹ ਕਿ ਸਾਨੂੰ ਪਾਣੀ ਸਾਂਭਣਾ ਚਾਹੀਦਾ। ਜੇ ਇਹ ਸਥਿਤੀ ਨਾ ਸੁਧਾਰੀ ਗਈ ਤਾਂ ਅਗਲੇ ਵੀਹ ਸਾਲਾਂ ਦੇ ਵਿੱਚ ਇਹ ਸਥਿਤੀ ਹੋਰ ਗੰਭੀਰ ਹੋ ਜੂਗੀ ਔਰ ਰਾਜਾਂ ਨੂੰ ਚਾਹੀਦਾ ਹੈ ਕਿ ਉਹ ਪਾਣੀ ਜਿਹੜਾ ਹੈਗਾ ਜ਼ਮੀਨ ਹੇਠਾਂ ਜਾਂ ਜੋ ਖੇਤੀ ਲਈ ਵਰਤਿਆ ਜਾਂਦਾ ਉਹਨੂੰ ਸਾਂਭਣ, ਉਹਦੀ ਸਾਂਭ ਸੰਭਾਲ ਕਰਨ ਔਰ ਵੀਹ ਸਾਲ ਤੱਕ ਦੇਸ਼ ਦੀ ਚਾਲੀ ਪ੍ਰਤੀਸ਼ਤ ਆਬਾਦੀ ਨੂੰ ਪੀਣ ਵਾਲਾ ਪਾਣੀ ਨਹੀਂ ਮਿਲੇਗਾ। ਇਹ ਬੜਾ ਹੀ ਦਿਲ ਕੰਬਾਊ ਇਹਦੀ ਰੈਕਮੈਂਡੇਸ਼ਨ ਹੈ, ਇਹਦੀ ਜਿਹੜੀ ਸਿਫਾਰਸ਼ ਹੈ। ਇਸ ਸਥਿਤੀ ਵਿੱਚ ਭਾਰਤ ਦੇ ਚੌਦਾਂ ਰਾਜ ਜਿਹੜੇ ਹੈਗੇ ਉਹ ਬਹੁਤ ਹੀ ਮਾੜੀ ਕਾਰਗੁਜ਼ਾਰੀ ਵਾਲੇ ਆ, ਜਿਨ੍ਹਾਂ ਨੇ ਪਾਣੀ ਨੂੰ ਬਿਲਕੁਲ ਨਹੀਂ ਸਾਂਭਿਆ। ਔਰ ਲਾਸਟ ਦੇ ਵਿੱਚ ਜਲ ਸ਼ਕਤੀ ਅਭਿਆਨ, ਜਿਹੜਾ ਕਿ ਕੇਂਦਰ ਸਰਕਾਰ ਦਾ ਇੱਕ ਅਭਿਆਨ ਹੈ, ਇਹਦੇ ਬਾਰੇ ਇੱਕ ਛੋਟਾ ਕੁਐਸਚਨ ਆ ਸਕਦਾ ਇੱਕ ਅੱਧੇ ਨੰਬਰ ਦਾ। ਇਹਦਾ ਮਤਲਬ ਕੀ ਹੈ ਕਿ ਇਹ ਇੱਕ ਸਮਾਂਬੱਧ ਮੁਹਿੰਮ ਹੈ, it's a campaign which is time bound, ਠੀਕ ਹੈ, ਜਿਸ ਅਧੀਨ ਜਲ ਦੀ ਸਾਂਭ ਸੰਭਾਲ ਕਰਨ ਦਾ ਕਾਰਜ ਜਿਹੜਾ ਹੈਗਾ ਕਾਰਜ ਕੀਤਾ ਜਾਣਾ ਹੈਗਾ ਕਿ ਜਲ ਨੂੰ ਕਿਵੇਂ ਬਚਾਉਣਾ, ਪਾਣੀ ਨੂੰ ਕਿਵੇਂ ਬਚਾਉਣਾ। ਸੋ ਇਹ ਸੀਗਾ ਥੋੜ੍ਹਾ ਛੋਟਾ ਜਿਹਾ ਚੈਪਟਰ ਜਿਹਨੂੰ ਮੈਂ ਕੋਸ਼ਿਸ਼ ਕੀਤੀ ਹੈਗੀ ਆ ਕਿ ਇਸ ਵੀਡੀਓ ਰਾਹੀਂ, ਦਸ ਕੁ ਮਿੰਟ ਦਾ ਵੀਡੀਓ ਹੋ ਗਿਆ ਇਹ।
ਆਪ ਜੀ ਨੂੰ ਦੱਸ ਸਕਾਂ। ਤੁਸੀਂ ਇੱਕ ਵਾਰ ਇਹਨੂੰ ਸੁਣ ਲਿਓ, ਫਿਰ ਇਹਨੂੰ ਕਿਤਾਬ ਦੇ ਵਿੱਚੋਂ ਪੜ੍ਹ ਲਿਓ। ਜੇ ਤੁਸੀਂ ਕਹੋਗੇ, ਮੈਨੂੰ ਮੈਸੇਜ ਕਰ ਦਿਓ ਅਤੇ ਮੈਂ ਤੁਹਾਨੂੰ ਇਸ ਜਿਹੜੇ ਆ ਨੋਟਸ ਹੈਗੇ ਆ, ਇਹਦਾ ਵੀ ਤੁਹਾਨੂੰ ਮੈਂ ਜਿਹੜਾ ਹੈਗਾ ਪੀ ਡੀ ਐਫ ਸੈਂਡ ਕਰ ਦੂੰਗਾ। ਸੋ ਜੀ, ਸੁਣਨ ਲਈ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਹਾਡੇ ਜਿਹੜੇ ਪੇਪਰ ਹੈਗੇ ਆ ਉਹ ਵਧੀਆ ਹੋਣਗੇ। ਧੰਨਵਾਦ ਜੀ।